ਇਹ ਸਾਡਾ ਸਰਮਾਇਆ ਸਾਨੂੰ ਨਾ ਮਿਲਿਆ ਤੇ ਦਸਮ ਪਾਤਸ਼ਾਹ ਦੀ 240 ਸਾਲ ਦੀ ਜਦੋ ਜਹਿਤ ਤੇ ਕੁਰਬਾਨੀਆਂ ਧੂਲ ਚ ਰੋਲ ਜਾਣਗੀਆਂ ਸਾਡੇ ਕੋਲ ਇਹੀ-ਇਹੀ ਸਰਮਾਇਆ ਜਿਹੜਾ ਸਾਨੂੰ ਦਸਮ ਪਾਤਸ਼ਾਹ ਦੇ ਕੇ ਗਏ ਇੱਕ ਗ੍ਰੰਥ ਤੇ ਇੱਕ ਪੰਥ ਤੇ ਜੇ ਗ੍ਰੰਥ ਸਾਬਤ ਨਾ ਰਿਹਾ ਤੇ ਸਾਡੀ ਜ਼ਿੰਦਗੀ ਕਾਦੀ ਹੈ ਇੱਥੇ ਰੋਜ਼ ਝਗੜੇ ਹੋਣਗੇ ਸਾਨੂੰ ਹਿੰਦੂ ਕਹਿਣਗੇ ਕਿ ਦਸ਼ਰਤ ਦਾ ਬੇਟਾ ਹੀ ਰਾਮ ਆ ਜੀ ਦਾ ਨਾਮ ਹਰ ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਤੇ ਅਸੀਂ ਉਹਦਾ ਕੋਈ ਪ੍ਰੂਫ ਨਹੀਂ ਦੇ ਪਾਵਾਂਗੇ ਸਾਨੂੰ ਕੋਈ ਪੰਡਤ ਕਹੂਗਾ ਕਿ ਕ੍ਰਿਸ਼ਨ ਜੀ ਜਿਹੜੇ ਨੇ ਉਹੋ ਹੀ ਇਹ ਦੇ ਵਿੱਚ ਜਿਹੜਾ ਨਾਮ ਆਉਂਦਾ ਉਹ ਹੀ ਤੁਹਾਡੇ ਵੈਗਰੂ ਨੇ ਅਸੀਂ ਉਹਦਾ ਕੋਈ ਜਵਾਬ ਨਹੀਂ ਦੇ ਪਾਵਾਂਗੇ ਇਹ ਛੋਟੀਆਂ ਛੋਟੀਆਂ ਇੱਕ ਇੱਕ ਦੋ ਦੋ ਅੱਖਰ ਬਦਲ ਨਾਲ ਸਾਡੀ ਬਹੁਤ ਵੱਡੀ ਕਲੇਸ਼ ਪੈ ਜਾਊਗਾ ਤੇ ਸਾਡੀ ਜਿਹੜੀ ਅਸਲੀ ਕਮਾਈ ਹੈ ਉਹ ਜਾਂਦੀ ਰੋ ਜੋ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਇਹ ਬੜੇ ਜ਼ਰੂਰੀ ਨੇ ਗ੍ਰੰਥ ਵਾਪਸ ਹੁਣੇ ਪਰਾ ਨਹੀਂ ਰਹੇ ਸਾਧ ਸੰਗਤ ਜੀ ਅਸੀਂ ਇੱਕ ਤਾਂ ਸ਼ਰਮਾਇਆ ਹੈ ਜਮੀਨਾ ਹਨ ਸਦਾਂਤ ਹਨ ਇਹ ਕੋ ਗੁਰੂ ਸਾਹਿਬ ਜੀ ਦਾ ਸ਼ਰਮਾਇਆ ਜੇ ਸ਼ਰਮਾਇਏ ਨੂੰ ਸਾਡੇ ਤੱਕ ਪਹੁੰਚਦਾ ਕਰ ਲਈ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਹਿਬਜ਼ਾਦਾ ਦੀ ਸ਼ਹਾਦਤ ਤੱਕ ਗੁਰੂ ਪਰਿਵਾਰ ਚੋਂ 8 ਸ਼ਹਾਤਾ ਹੋਈਆਂ ਉਹ ਹੈ ਕਾਲਪੁਰ ਸੱਚੇ ਵੇਦ ਨੂੰ ਦੇ ਦਰਦੀ ਬਾਣੀ ਨਿਰੰਕਾਰ ਦੀ ਬਾਣੀ ਸੱਚੀ ਬਾਣੀ ਜਿਹਦੇ ਲਈ ਗੁਰੂ ਰਾਮਦਾਸ ਜੀ ਗਵਾਹੀ ਦੇ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ ਹਰ ਕਰਤਾ ਆਪ ਮੋਹੂ ਕਢਾਇ ਗੁਰੂ ਰਾਮਦਾਸ ਜੀ ਸਾਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਆ ਕੇ ਕਿ ਆਕਾਲ ਪੁਰ ਸੱਚੇ ਵੇਦ ਨੂੰ ਦੀ ਬਾਣੀ ਹੈ ਇਸ ਨੂੰ ਸਤ ਸਤ ਕਰਕੇ ਮੰਨੋ ਗੁਰੂ ਨਾਨਕ ਸਾਹਿਬ ਜੀ ਫਿਕਾਉਂਦੇ ਨੇ ਇਹ ਬਾਣੀ ਮਹਾਂਪੁਰਖ ਕੀ ਨਿਝ ਕਰਵਾਸਾ ਹੋਏ ਗੁਰੂ ਸਾਹਿਬ ਦਾ ਹੁਕਮ ਹੈ ਕਾਲਪੁਰ ਸੱਚੇ ਵੇਗਰੂ ਦੀ ਬਾਣੀ ਹੈ ਜਿਹੜੀ ਆਤਮਾ ਦੀ ਖਰਾਕ ਬਣੀ ਉਹ ਆਤਮਾ ਵਿੱਚ ਪਰਮਾਤਮਾ ਵੱਸੂਗਾ ਏਡੀ ਵੱਡੀ ਵਿਚੋਲਗੀ ਕੀਤੀ ਤੀਸਰੇ ਪਾਛਾ ਥਮਾਉਂਦੇ ਨੇ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਬਾਣੀਆਂ ਵਿੱਚੋਂ ਸ਼੍ਰੋਮਣੀ ਮਾੜੀ ਉਹ ਸ਼੍ਰੋਮਣੀ ਬਾਣੀ ਆਜੋ ਨੁਕਸਾਨ ਵਿੱਚ ਜਾ ਰਹੇ ਸਾਡੇ ਕੋਲ ਜਿਹੜੇ ਪ੍ਰਾਤਨ ਗ੍ਰੰਥ ਸੰਮ ਜਿਵੇਂ ਤੁਹਾਨੂੰ ਛੰਨਾ ਸਾਹਿਬ ਦੱਸ ਕੇ ਗਏ ਸਾਡੇ ਕੋਲ ਪ੍ਰਾਤਨ ਗ੍ਰੰਥ ਸੰ ਤਿੰਨ 300 ਸਾਲ ਪੁਰਾਣੇ ਹੱਥ ਲਿਖਤ ਲੜੀਵਾਰ ਵੀਰਾਂ ਇਹ ਉਹਨਾਂ ਨੇ ਲਿਖੀਆਂ ਜਿਨ੍ਹਾਂ ਨੇ ਜੰਗਾਂ ਯੋਧਾਂ ਦੇ ਵਿੱਚ ਘਰ ਘਾਟ ਨਹੀਂ ਬਣਾਏ ਪਰ ਕਾਗਜ਼ ਪੈਦਾ ਕੀਤੇ ਸ਼ੈਹਾਂ ਬਣਾਈਆਂ ਕਲਮਾਂ ਘੜੀਆਂ ਤਲਵਾਰ ਦੇ ਨਾਲ ਕਲਮ ਚਲਾਈ ਤੇ ਬੇਗਵਾਹੀ ਤੇਗ ਚਲਾਈ ਦੇਖ ਕੇ ਡਿਠ ਕੀਤਾ ਧਰਮ ਨਹੀਂ ਹਾਰਿਆ ਵਰਤਾ ਕੇ ਛੱਕਿਆ ਉਹਨਾਂ ਸਿੱਖਾਂ ਨੇ ਲਿਖੀਆਂ ਤੇ ਦੀਵੇ ਜਗਾ ਜਗਾ ਕੇ ਲਿਖੀਆਂ ਬੈਠਣ ਨੂੰ ਥਾਂ ਨਹੀਂ ਸੀ ਹੁੰਦੀ ਪਰ ਜਿਹੜੇ ਗ੍ਰੰਥ ਲਿਖੇ ਉਹਨਾਂ ਦੀ ਗਿਣਤੀ 205 ਉਹ ਸਾਡੇ ਕਿਲੇ ਦੇ ਵਿੱਚ ਪਏ ਸਨ ਫੌਜ ਲੈ ਕੇ 83 ਨੂੰ ਜਦੋਂ ਫੌਜ ਲੈ ਕੇ ਗਈ ਵਾਪਸ dissਿਆ ਨਹੀਂ ਕੁਝ ਵੀ ਉਦੋਂ ਕੀ ਹੋਇਆ ਉਦੋਂ ਇੱਕ ਸਿੱਖ ਨੇ ਪਟੀਸ਼ਨ ਪਾਈ ਹਾਈ ਕੋਰਟ ਤੇ ਸਾਡਾ ਖਜ਼ਾਨਾ ਸਰਕਾਰ ਲੈ ਗਈ ਉਹ ਦੇ ਨਹੀਂ ਰਹੀ ਹਾਈ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਨੋਟਿਸ ਦਿੱਤਾ ਹੋਮਸ ਹੋਮ ਡਿਪਾਰਟਮੈਂਟ ਡਿਫੈਂਸ ਡਿਪਾਰਟਮੈਂਟ ਨੇ ਸੀਬੀਆਈ ਨੇ ਇਕੱਠਾ ਇੱਕ ਐਫ ਡੇਵਿਡ ਦਿੱਤਾ ਨਾਲ ਉਹਨਾਂ ਇੱਕ ਬਹੁਤ ਸੁੰਦਰ ਲਿਸਟ ਸੀਗੀ ਹੱਥ ਦੀ ਬਣੀ ਹੋਈ ਜਿਵੇਂ ਟਾਈਪ ਕੀਤੀ ਹੋਈ ਇੰਨੀ ਸੋਹਣੀ ਲਿਖਾਈ ਦੇ ਵਿੱਚ ਉਹ ਲਿਸਟ ਦਿੱਤੀ ਜਿਹਦੇ ਵਿੱਚ ਗ੍ਰੰਥਾਂ ਦੇ ਆਕਾਰ ਲਿਖੇ ਗ੍ਰੰਥਾਂ ਦੀ ਗਿਣਤੀ ਲਿਖੀ ਨਾਲ ਲਿਖਿਆ ਬਾਬਾ ਹਰਦਾਸ ਵਾਲੀ ਸਮੈਰੀ ਪੋਥੀ ਬਾਬਾ ਹਰਦਾਸ ਸਿੰਘ ਜੀ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਦਾਦਾ ਜੀ ਸਾਹਿਬ ਇਹ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਤੇ ਬਜਵਾੜੇ ਦੇ ਕਿਲੇ ਸ਼ਹੀਦ ਹੋਏ ਉਹਨਾਂ ਨੇ ਸੋਨੇ ਦੀ ਸ਼ਾਹੀ ਬਣਾ ਕੇ ਇਹ ਬਾਣੀ ਲਿਖੀ ਸੀ ਇਹ ਪੋਥੀ ਲਿਖੀ ਸੀ ਸੁਨਹਿਰੀ 205 ਗ੍ਰੰਥ ਵੱਡੇ ਆਕਾਰ ਤੇ ਛੋਟੇ ਆਕਾਰ ਦੇ ਲੜੀਵਾਰ ਤੇ ਬੜੇ ਵੱਡੇ-ਵੱਡੇ ਆਕਾਰ ਦੇ ਕਿਉਂਕਿ ਹੱਥ ਲਿਖਤ ਗ੍ਰੰਥ ਵੱਡੇ ਹੋ ਜਾਂਦੇ ਨੇ ਦੋ ਗ੍ਰੰਥ ਦਸਮ ਗ੍ਰੰਥ ਦਸਮ ਪਾਤਸ਼ਾਹ ਦੇ ਪ੍ਰਾਤਨ ਲਿਖ ਸਮੇਂ ਦੇ ਲਿਖੇ ਹੋਏ ਦੋ ਦੋ ਜਨ ਸ਼ਾਖੀਆਂ ਦੇ ਖਰੜੇ ਅਸਲ ਅਤੇ 28 ਹੁਕਮਨਾਮੇ ਇਹ ਅਸੀਂ ਲੈ ਕੇ ਗਏ ਸੀ 84 ਚ ਤੇ ਅਸੀਂ 90 ਤੋਂ ਪਹਿਲਾਂ ਤਿੰਨ ਕਿਸ਼ਤਾਂ ਵਿੱਚ ਪ੍ਰਬੰਧਤ ਕਮੇਟੀ ਨੂੰ ਵਾਪਸ ਕਰ ਦਿੱਤੇ ਆ ਇਹ ਉਹਦਾ ਪ੍ਰੂਫ ਹੈ ਜਿੰਨਾਂ ਜਿੰਨਾਂ ਨੇ ਸਾਈਨ ਕਰਕੇ ਰਸੀਦ ਕੀਤਾ ਸਾਡੇ ਕੋਲ ਸਮਾਨ ਇਹ ਉਹਨਾਂ ਦੀਆਂ ਫੋਟੋਆਂ ਨੇ ਉਹਨਾਂ ਦੇ ਸਾਈਨ ਨੇ ਉਹਨਾਂ ਚ ਹੋਜੇ ਵੀ ਇੱਕ ਦੋ ਜੁੰਦੇ ਨੇ ਪਰ ਹੋਇਆ ਕਿ ਜਵਾਬ ਨਿਭਲਿਆ ਕੋਈ ਹਾਈ ਕੋਰਟ ਨੇ ਉਹ ਕੇਸ ਡਿਸਮਿਸ ਕਰ ਦਿੱਤਾ ਫਿਰ ਹਾਈ ਕੋਰਟ ਨੇ ਪੁੱਛਣਾ ਸ਼ੁਰੂ ਕੀਤਾ ਕਮੇਟੀ ਨੂੰ ਕਿ ਇਹ ਖਜ਼ਾਨਾ ਕਿੱਥੇ ਗਿਆ ਕਮੇਟੀ ਦੇ ਪ੍ਰਧਾਨ ਭਾਵੇਂ ਬਡੂੰਗਰ ਸੀ ਭਾਵੇਂ ਬੀਬੀ ਜਗੀਰਪੁਰ ਭਾਵੇਂ ਲੰਗਵਾਲ ਅਸੀਂ ਲੱਭ ਰਹੇ ਹਾਂ ਜੀ ਅਸੀਂ ਕਮੇਟੀ ਬਣਾਈ ਹੈ ਖਜ਼ਾਨਾ ਕਮੇਟੀ ਦਾ ਜ਼ਿੰਮੇਵਾਰੀ ਕਮੇਟੀ ਦੀ ਪੁੱਛਦਾ ਹਾਈ ਕੋਰਟ ਆ ਤੇ ਜਵਾਬ ਮਿਲਦਾ ਸੀ ਕਮੇਟੀ ਬਣਾਈ ਲੱਭਣ ਲਈ ਕੋਈ ਸੋਨੇ ਦੀ ਮੁੰਦਰੀ ਜਿਹੜੀ ਗਵਾਚ ਗਈ 205 ਗ੍ਰੰਥ ਹਾਥ ਲਿਖਤ ਗ੍ਰੰਥ ਟਰੱਕਾਂ ਤੇ ਜਾ ਸਕਦੇ ਜਿੱਥੇ ਵੀ ਜਾਣ ਕੱਚ ਚ ਮਾਰ ਕੇ ਨਹੀਂ ਲਿਆ ਸਕਦਾ ਕੋਈ ਅਖੇ ਅਸੀਂ ਕਮੇਟੀ ਬਣਾਈ ਪੰਜਾਂ ਸਾਲਾਂ ਬਾਅਦ ਇਹ ਮਹਾਸ਼ੇ ਆਏ ਇਹ ਧਾਮੀ ਸਾਹਿਬ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਬਹੁਤ ਸਹੀਫ ਆਦਮੀ ਨੇ ਇਹ ਵਕੀਰ ਹੋਣ ਕਰਕੇ ਇਹਨਾਂ ਨੂੰ ਪਤਾ ਕਿ ਕੋਰਟ ਦੇ ਵਿੱਚ ਝੂਠ ਬੋਲਦੇ ਆ ਤੇ ਚੱਲ ਜਾਂਦਾ ਇਹਨਾਂ ਨੇ ਝੂਠ ਬੋਲਤਾ ਜੀ ਇੱਧਰ ਸੱਜੇ ਖੱਬੇ ਪਏ ਹੋਣਗੇ ਅਸੀਂ ਲੱਭ ਲਾਂਗੇ ਉਹ ਸਾਡਾ ਮਸਲਾ ਹਾਈ ਕੋਰਟ ਨੇ ਕੇਸ ਖਤਮ ਕਰਤਾ ਅਸੀਂ ਇਹਦੇ ਕੋਲ ਭੇਜੇ ਮੈਂਬਰ ਸਾਨੂੰ ਦਰਸ਼ਨ ਕਰਾ ਸੱਜੇ ਖੱਬੇ ਕਿੱਥੇ ਪਏ ਨੇ ਅਜੇ ਤੱਕ ਨਹੀਂ ਮਿਲਿਆ ਸੁਆਦ ਖਾਲਸਾ ਜੀ ਇਹ ਜਿਹੜੇ ਅਸਲ ਸਰੂਪ ਨੇ ਸਾਡੇ ਇਹ ਸਾਡੀ ਜਿੰਦ ਜਾਨ ਹੈ ਇਹ ਸਾਡਾ ਬੇਸ ਆ ਇਹ ਜੇ ਗਾਇਬ ਹੋਏ ਨੇ ਤੇ ਕਿਸੇ ਵਜ੍ਹਾ ਕਰਕੇ ਹੋਏ ਨੇ ਜੇ ਅੱਜ ਸਾਨੂੰ ਬਾਦਲ ਪਰਿਵਾਰ ਜਾਂ ਪ੍ਰਵਾਰ ਜਾਂ ਸਕੱਤਰ ਜਾਂ ਉਹਨਾਂ ਦੇ ਕਰਮਚਾਰੀ ਜਵਾਬ ਨਹੀਂ ਦੇ ਰਹੇ ਤੇ ਇਹਦੀ ਕੋਈ ਵਜ੍ਹਾ ਹੈ ਇਹ ਵਜ੍ਹਾ ਤੁਹਾਨੂੰ ਸਮਝ ਆਉਣੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛਾਪੇ ਦੀਆਂ ਬੀੜਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਹਰੇਕ ਸਾਲ ਨਵਾਂ ਐਡੀਸ਼ਨ ਜਦੋਂ ਸ਼ਬਦਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਵੱਧ ਰਹੀਆਂ ਨੇ ਉਹਨਾਂ ਨੂੰ ਸੋਧਿਆ ਨਹੀਂ ਜਾ ਰਿਹਾ ਸੋਧਿਆ ਤਾਂ ਹੀ ਜਾ ਸਕਦਾ ਜਦੋਂ ਪ੍ਰਾਤਨ ਬੀੜਾਂ ਸਾਹਮਣੇ ਪ੍ਰਕਾਸ਼ ਹੋਣ ਅਸੀਂ ਉਹਨਾਂ ਤੋਂ ਗਵਾਹੀ ਲੈ ਕੇ ਦੇ ਸਕੀਏ ਅਸਲੀ ਰੂਪ ਕਿਹੜਾ ਸ਼ਬਦ ਆ ਉਹ ਬੀੜਾਂ ਸਾਡੇ ਕੋਲ ਹੈ ਨਹੀਂ ਪ੍ਰਬੰਧਕ ਕਮੇਟੀ ਇਹ ਨਹੀਂ ਦੱਸ ਰਹੀ ਕਿ ਬੀੜਾਂ ਕਿਨੂੰ ਦਿੱਤੀਆਂ ਕਿਉਂ ਦਿੱਤੀਆਂ ਕਦੋਂ ਆਉਣਗੀਆਂ ਨਹੀਂ ਦੱਸ ਰਹੀ ਅਸੀਂ 6 ਘੰਟੇ ਘੰਟਾ ਘਰ ਅੱਗੇ ਪ੍ਰੋਟੈਸਟ ਕਰਕੇ ਆਏ ਕਿ ਸਾਨੂੰ ਦੱਸਿਆ ਜਾਵੇ ਬੀੜਾਂ ਕਿੱਥੇ ਗਈਆਂ ਕਦੋਂ ਆਉਣਗੀਆਂ ਪਰ ਨਹੀਂ ਦੱਸਿਆ ਗੁਰੂ ਗੁਰਬਾਣੀ ਦੇ ਵਿੱਚ ਜੇ ਮਿਸਿੰਗ ਹੋ ਗਈ ਗੁਰਬਾਣੀ ਦੇ ਵਿੱਚ ਜੇ ਕੋਈ ਚੇਂਜ ਹੋਇਆ ਤੇ ਸਾਡੇ ਪੱਲੇ ਫੱਕਾ ਨਹੀਂ ਰਹਿਣਾ ਮੈਂ ਤੁਹਾਨੂੰ ਹੱਥ ਜੋੜ ਕੇ ਬੇਤੀ ਕਰਦਾ ਇਹ ਸਾਡਾ ਸਰਮਾਇਆ ਸਾਨੂੰ ਨਾ ਮਿਲਿਆ ਤੇ ਦਸਮ ਪਾਤਸ਼ਾਹ ਦੀ 240 ਸਾਲ ਦੀ ਜੱਦੋਜਹਿਦ ਤੇ ਕੁਰਬਾਨੀਆਂ ਧੂਲ ਚ ਰੋਲ ਜਾਣਗੀਆਂ ਸਾਡੇ ਕੋਲ ਇਹੀ-ਇਹੀ ਸਰਮਾਇਆ ਜਿਹੜਾ ਸਾਨੂੰ ਦਸਮ ਪਾਤਸ਼ਾਹ ਦੇ ਕੇ ਗਏ ਇੱਕ ਗ੍ਰੰਥ ਤੇ ਇੱਕ ਪੰਥ ਤੇ ਜੇ ਗ੍ਰੰਥ ਸਾਬਤ ਨਾ ਰਿਹਾ ਤੇ ਸਾਡੀ ਜ਼ਿੰਦਗੀ ਕਾਦੀ ਹੈ ਇੱਥੇ ਰੋਜ਼ ਝਗੜੇ ਹੋਣਗੇ ਸਾਨੂੰ ਹਿੰਦੂ ਕਹਿਣਗੇ ਕਿ ਦਸ਼ਰਤ ਦਾ ਬੇਟਾ ਹੀ ਰਾਮਿਆ ਜੀ ਦਾ ਨਾਮ ਹਰ ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਤੇ ਅਸੀਂ ਉਹਦਾ ਕੋਈ ਪ੍ਰੂਫ ਨਹੀਂ ਦੇ ਪਾਵਾਂਗੇ ਸਾਨੂੰ ਕੋਈ ਪੰਡਤ ਕਹੂਗਾ ਕਿ ਕ੍ਰਿਸ਼ਨ ਜੀ ਜਿਹੜੇ ਨੇ ਉਹੋ ਹੀ ਇਹ ਦੇ ਵਿੱਚ ਜਿਹੜਾ ਨਾਮ ਆਉਂਦਾ ਉਹ ਹੀ ਤੁਹਾਡੇ ਵੈਗਰੂ ਨੇ ਅਸੀਂ ਉਹਦਾ ਕੋ ਜਵਾਬ ਨਹੀਂ ਦੇ ਪਾਵਾਂਗੇ ਇਹ ਛੋਟੀਆਂ-ਛੋਟੀਆਂ ਇੱਕ-ਇੱਕ ਦੇ ਦੋ-ਦੋ ਅੱਖਰ ਬਦਲ ਨਾਲ ਸਾਡੀ ਬਹੁਤ ਵੱਡੀ ਕਲੇਸ਼ ਪੈ ਜਾਊਗਾ ਤੇ ਸਾਡੀ ਜਿਹੜੀ ਅਸਲੀ ਕਮਾਈ ਹੈ ਉਹ ਜਾਂਦੀ ਰੋਗ ਜੋ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਇਹ ਬੜੇ ਜ਼ਰੂਰੀ ਨੇ ਗ੍ਰੰਥ ਵਾਪਸ ਹੌਣੇ ਪਰਾ ਨਹੀਂ ਰਹੇ ਇਹ ਅੱਜ ਵੀ ਦੇਖੋ ਤੁਸੀਂ ਕਿ ਕਿੰਨਾ ਅਸੀਂ ਪ੍ਰਚਾਰ ਕਰਦੇ ਹਾਂ ਕਿ ਗ੍ਰੰਥ ਕਿੱਥੇ ਦਿੱਤੇ ਕਿਉਂ ਦਿੱਤੇ ਪਰ ਕਮੇਟੀ ਵੱਲੋਂ ਕੋਈ ਜਵਾਬ ਨਹੀਂ ਮਿਲ ਰਿਹਾ ਇਹ ਜਵਾਬ ਨਾ ਦੇਣਾ ਤੁਸੀਂ ਆਪੇ ਸਮਝ ਸਕਦੇ ਹੋ ਦੀ ਵਜ੍ਹਾ ਕੀ ਹੋ ਸਕਦੀ ਜੇ ਅਸੀਂ ਇੱਕ ਸਕੱਤਰ ਨੇ ਚੀਫ ਸਕੱਤਰ ਆ ਉਹਦੇ ਥੱਲੇ ਤਿੰਨ ਹੋਰ ਨੇ ਉਦੇ ਥੱਲੇ 36 ਹੋਰ ਨੇ 400 ਗੁਰਦੁਆਰਾ 400 ਗੁਰਦੁਆਰਿਆਂ ਦੇ ਮੈਨੇਜਰ ਨੇ 400 ਗੁਰਦੁਆਰਿਆਂ ਦੇ 6-6 ਗ੍ਰੰਥੀ ਨੇ ਇਕ ਥਾਂ ਤੇ ਪਰ ਇਹ ਗ੍ਰੰਥੀ ਦੱਸਣਗੇ ਸਾਨੂੰ ਕਿ ਇਹ ਇਹ ਗ੍ਰੰਥ ਕਿੱਥੇ ਗਏ ਉਹ 77 ਦੱਸਣਗੇ ਜਿਹੜੇ ਲੱਖ-ਲੱਖ ਰੁਪਈਆ ਤਨਖਾਹ ਲੈ ਰਹੇ ਨੇ ਜਿਹੜੇ ਨੋਵਾ ਗੱਡੀ ਤੇ ਚੜ੍ਹੇ ਫਿਰਦੇ ਨੇ ਨਾਲ ਡਰਾਈਵਰ ਲੈਂਦੇ ਨਾਲ ਸੇਵਾਦਾਰ ਲੈਂਦੇ ਨਾਲ ਲੰਗਰੀ ਲੈਂਦੇ ਨਾਲ ਕੋਠੀ ਦਾ ਸੁੱਖ ਮਾਣਦੇ ਗੁਰੂ ਘਰ ਦੀਆਂ ਸਹੂਲਤਾਂ ਲੈ ਕੇ ਗੁਰੂ ਘਰ ਦੀ ਰਖਵਾਲੀ ਕੌਣ ਕਰੂਗਾ ਇਹ ਸਾਨੂੰ ਕੌਣ ਜਵਾਬ ਦਊ ਔਰ ਹਰਮੰਦਰ ਸਾਹਿਬ ਦੇ ਅੱਦੇਂ ਦਰਜਾਂ ਚੋਂ ਜ਼ਿਆਦਾ ਗ੍ਰੰਥੀ ਨੇ ਮੈਂ ਗੁਰੂ ਘਰ 'ਚ ਖੜੋ ਕੇ ਕਹਿ ਰਿਹਾ ਕਿ ਉਹ ਦੱਸਣ ਸਾਨੂੰ ਕਿ ਤੇ ਇਹ ਇਹ ਗ੍ਰੰਥ ਕਿੱਥੇ ਗਏ ਨੇ ਕਿਉਂ ਨਹੀਂ ਆ ਰਹੇ ਕਿਉਂ ਜਵਾਬ ਤਲਬੀ ਲੈ ਰਹੇ ਨਹੀਂ ਕੋਈ ਇਹ ਕਿਹਦੀ ਡਿਊਟੀ ਬਣਦੀ ਹੈ ਫਿਰ ਇਹ ਗ੍ਰੰਥੀ ਦੱਸਣ ਕੇ ਜਿਹੜੀ ਸ਼ਿਪਾਈ ਹੋ ਰਹੀ ਓ ਛਾਪੇ ਦੀ ਉਹਦੇ ਵਿੱਚ ਗਲਤੀਆਂ ਨਹੀਂ ਆ ਰਹੀਆਂ ਜੇ ਆ ਰਹੀਆਂ ਨਹੀਂ ਤਾਂ ਉਹਨਾਂ ਨੂੰ ਕਿਵੇਂ ਸੋਧਣਗੇ ਤੇ ਇਹ ਗ੍ਰੰਥੀ ਆਪ ਕਿਉਂ ਚੁੱਪ ਨੇ ਅਕਾਲ ਤਖਤ ਤੇ ਬੈਠੇ ਪੰਜ ਗ੍ਰੰਥੀ ਇਹ ਕਿਉਂ ਚੁੱਪ ਨੇ ਇਹਨਾਂ ਨੂੰ ਦੱਸਣਾ ਚਾਹੀਦਾ ਸੰਗਤ ਨੂੰ ਦੱਸਣਾ ਚਾਹੀਦਾ ਕਿ ਰਣਜੀਤ ਸਿੰਘ ਝੂਠ ਬੋਲਦਾ ਜਾਂ ਸੱਚ ਬੋਲਦਾ ਜੇ ਝੂਠ ਬੋਲਦਾ ਤੇ ਮੈਨੂੰ ਖੜਾ ਕਰਨ ਸੰਗਤ ਦੇ ਚਰਨਾਂ 'ਚ ਤੇ ਜੇ ਮੈਂ ਸੱਚ ਬੋਲਦਾ ਤੇ ਆਪ ਮੇਰੇ ਨਾਲ ਖੜੇ ਹੋ ਕੇ ਪੁੱਛਣ ਕਿ ਇਹ ਗ੍ਰੰਥ ਕਿੱਥੇ ਗਏ ਜਦੋਂ ਅਸੀਂ ਜਿਹੜੀ ਛਾਪੇ ਦੀ ਵੀਰਦੀ ਸੁਧਾਈ ਕਰਨੀ ਹੈ ਤੇ ਵਿੱਚ ਹਜ਼ਾਰਾਂ ਗਲਤੀਆਂ ਨੇ ਸਾਧ ਸੰਗਤ ਜੀ ਹਜ਼ਾਰਾਂ ਸ਼ਬਦਾਂ ਦੇ ਸਰੂਪ ਵਿਗੜੇ ਪਏ ਨੇ ਸ਼ਬਦ ਵਿਹਾਇਆ ਅਗਲੇ ਐਡੀਸ਼ਨ ਚ ਆ ਜਾਂਦਾ ਵਿਹਾਜਿਆ ਤੀਸਰੇ ਐਡੀਸ਼ਨ ਚ ਆ ਜਾਂਦਾ বাজਾਇਆ ਇਹ ਤਿੰਨ ਸਰੂਪ ਬਣ ਗਏ ਅਸਲੀ ਕਿਹੜਾ ਉਹ ਅਸਲੀ ਕਿੱਥੋਂ ਪਤਾ ਲੱਗੂ ਸਾਨੂੰ ਉਹ ਸਾਨੂੰ ਲੱਗਣਾ ਪ੍ਰਾਤਨ ਗ੍ਰੰਥਾ ਪ੍ਰਾਤਨ ਗ੍ਰੰਥ ਵੀ ਕਿਹੋ ਜਿਹਾ ਅੱਜ ਤੁਸੀਂ ਗੁਟਕਾ ਖਰੀਦਦੇ ਹੋ ਸੁਖਮਨੀ ਸਾਹਿਬ ਦਾ ਜਪਜੀ ਸਾਹਿਬ ਦਾ ਅੰਮ੍ਰਿਤਸਰ ਤੋਂ ਉਹਦੇ ਅੱਗੇ ਲਿਖਿਆ ਹੁੰਦਾ ਹੈ ਕਿ ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ ਤੁਹਾਨੂੰ ਤਸੱਲੀ ਹੁੰਦੀ ਕਿ ਇਹਦਾ ਆਖਾ ਖਰੁੱਧ ਹੋਊਗਾ ਤੁਸੀਂ ਲੈ ਲੈਂਦੇ ਹੋ ਜਿਹੜੀ ਬੀੜ ਤੇ ਦਸਮ ਪਾਤਸ਼ਾਹ ਦੇ ਸਾਈਨ ਹੋਣ ਉਹਤੇ ਕੋਈ ਸ਼ੰਕਾ ਕੀਤਾ ਜਾ ਸਕਦਾ ਜਿਹੜੀ ਬੀੜ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਗੁਰੂ ਹਰ राय ਸਾਹਿਬ ਦੇ ਸਾਈਨ ਹੋਣ ਉਹਤੇ ਆਪਾਂ ਸ਼ੰਕਾ ਕਰ ਸਕਦੇ ਹਾਂ ਪਰ ਉਹ ਵੀੜਾ ਨਹੀਂ ਮਿਲ ਰਹੀਆਂ ਹੁਣ ਮੈਨੂੰ ਤੁਸੀਂ ਦੱਸੋ ਜਦੋਂ ਸਰਕਾਰ ਤੋਂ ਸੈਂਟਰ ਸਰਕਾਰ ਤੋਂ ਵੀੜਾ ਵਾਪਸ ਆਈਆਂ ਤੇ ਜਿਹੜੇ ਮਿਊਜ਼ੀਅਮ ਦੇ ਵਿੱਚ ਗਈਆਂ ਜਿਹੜੀ ਰੈਫਰੈਂਸ ਲਾਇਬ੍ਰੇਰੀ ਚ ਗਈਆਂ ਉਹਦੇ ਐਂਟਰ ਕਰਦੇ ਆ ਜਿਹੜੇ ਰਜਿਸਟਰ ਹੁੰਦਾ ਉਹਨਾਂ ਚ ਦਰਜ ਨੇ ਕਿ ਦਿੱਲੀ ਸਰਕਾਰ ਵੱਲੋਂ 205 ਗ੍ਰੰਥ ਵਾਪਸ ਆਏ ਦਰਜ ਹੋ ਗਏ ਦੋ ਗੁਰੂ ਦਸਮ ਪਾਤਸ਼ਾਹ ਦੀਆਂ ਵੀੜਾ ਦੋ ਜਨ ਸਾਖੀਆਂ ਦੇ ਖਰੜੇ ਨੌ ਉਹਦੇ ਹੁਕਮਨਾਮੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤੇਗ ਭਾਦਰ ਸਾਹਿਬ ਮਾਤਾ ਸੁੰਦਰੀ ਜੀ ਬਤਾ ਸਿੰਘ ਭਾਦਰ ਮਾਤਾ ਸਹਿਬਕੌਰ ਜੀ ਇਹਨਾਂ ਦੇ ਹੁਕਮਨਾਮੇ ਅਸਲ ਦਰਜ ਨੇ ਕਿ ਆਏ अलमारੀਆਂ ਦੇ ਵਿੱਚ ਸਜਾਏ ਗਏ ਉੱਤੇ ਲਿਖਿਆ ਗਿਆ ਦਿੱਲੀ ਵੱਲੋਂ ਰਿਟਰਨ ਸਮਾਨ ਇਸ अलमारी 'ਚ ਅਜੋਲ ਅਲਮਾਰੀਆਂ ਖਾਲੀ ਨੇ ਹੁਣ ਤੁਸੀਂ ਆਪ ਦੱਸੋ ਕਿ ਉਹ ਲਮਾਰੀਆਂ ਦੇ ਵਿੱਚ ਜਿਹੜਾ ਟਰੱਕਾਂ ਤੇ ਸਬਾਨ ਆ ਸਕਦਾ ਉਥੋਂ ਕਿਵੇਂ ਚੋਰੀ ਹੋ ਸਕਦਾ ਇਹ ਦਿੱਤਾ ਗਿਆ ਦਿੱਤਾ ਗਿਆ ਸਾਡੀਆਂ ਸਾਡੀ ਸਿੱਖ ਕੌਮ ਦੀਆਂ ਦੁਸ਼ਮਣ ਏਜੰਸੀਆਂ ਨੂੰ ਸਾਡਾ ਬੇਸ ਖਤਮ ਕਰ ਲਈ ਸਾਡਾ ਨਾਮ ਇਸ਼ਾਨ ਖਤਮ ਕਰ ਲਈ ਇਹ ਜੇ ਤੁਸੀਂ ਇਹਨਾਂ ਲੀਡਰਾਂ ਨੂੰ ਮਤ ਨਾ ਦਿੱਤੀ ਤੇ ਅਸੀਂ ਰਾੜੇ ਜਾਵਾਂਗੇ ਮੇਰੇ ਮੇਰੇ ਤੇ ਕੋਈ ਸ਼ੱਕ ਨਾ ਕਰਿਓ ਮੇਰੀ 70 ਸਾਲ ਦੀ ਉਮਰ ਹੋ ਗਈ ਸੰਧਾ ਸਾਹਿਬ ਨੇ ਦੱਸਿਆ ਤੁਹਾਨੂੰ ਕੋਈ ਪ੍ਰਮਾਤਮਾ ਦੇਵੇ ਤੇ 2-4 ਸਾਲ ਭਾਵੇਂ ਦੇਵੇ ਉਹ ਨਹੀਂ ਤੇ ਹੋਰ ਵਾਲੇ ਪਲ ਦਾ ਨਹੀਂ ਪਤਾ ਗੁਰੂ ਮਹਾਰਾਜ ਕਹਿੰਦੇ ਹਮ ਆਦਮੀ ਹਾਂ ਇੱਕ ਤਮੇ ਮਹੌਤ ਮੋਹਤ ਨਾ ਜਾਣਾ ਨਾਨਕ ਬਿਨਵੇਂ ਤਿਸੇ ਸਰੇ ਵੋ ਜਾ ਕੇ ਜੀ ਪ੍ਰਾਪਤ ਤੇ ਜੇ ਮੈਂ ਲਾਲਚ ਕਰੂੰਗਾ ਤੇ ਦੋ ਚੌ ਸਾਲਾਂ ਚ ਕੀ ਕਰ ਲਊਗਾ ਮੈਨੂੰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ ਮੈਂ ਉਹਦਾ ਧੰਨਵਾਦ ਕਰਨ ਲਈ ਉਹਦੇ ਮਿਸ਼ਨ ਦਾ ਪ੍ਰਚਾਰ ਕਰ ਰਿਹਾ ਹਾਂ ਉਹਦੇ ਮਿਸ਼ਨ ਨੂੰ ਸਲਾਮਤ ਰੱਖਣ ਲਈ ਆਪਣਾ ਟਾਈਮ ਦੇ ਰਿਹਾ ਹਾਂ ਲੇਕਨ ਇੱਛਾ ਮੇਰੀ ਇਹ ਹੀ ਆ ਕਿ ਜੇ ਦਸਮ ਪਾਤਸ਼ਾਹ ਨੇ 250 ਸਾਲ ਦੇ ਵਿੱਚ ਸਾਨੂੰ ਕੋਈ ਮਿਸ਼ਨ ਦਿੱਤਾ ਸਾਨੂੰ ਕੋਈ ਸੋਚ ਦਿੱਤੀ ਸਾਨੂੰ ਕੋ ਵਿਚਾਰਗੀ ਦਿੱਤੀ ਅਸੀਂ ਉਹਦਾ ਲਾਭ ਉਠਾ ਸਕੀਏ ਗੁਰੂ ਸਾਹਿਬ ਜੀ ਨੇ ਪੰਥ ਤੇ ਗ੍ਰੰਥ ਦੀ ਅਗਵਾਈ ਦਿੱਤੀ ਗੁਰੂ ਅਰਗਵਿੰਦ ਪਾਤਸ਼ਾਹ ਨੇ ਸਾਨੂੰ ਉਹ ਪਲੇਟਫਾਰਮ ਦਿੱਤਾ ਉਹ ਤਖਤ ਦਿੱਤਾ ਜਿਹਦਾ ਮਾਲਕ ਅਕਾਲ ਪੁਰਖ ਉਹਦਾ ਪੈਗਾਮ ਦੇਣ ਵਾਲਾ ਪੈਗੰਬਰ ਪੀਰ ਸਾਡੇ ਗੁਰੂ ਉਸ ਰਾਤ ਇੱਕ ਦਸਵੰਦ ਦੀ ਪ੍ਰਥਾ ਜਿਹੜੇ ਦਸਵੰਦਤ ਅਮੀਰਾਂ ਦਾ ਦਸਵੰਦ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਆਵੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਕਰਵਾ ਸਕੇ ਉਹਨਾਂ ਨੂੰ ਅਸੀਂ ਵੱਡੇ ਵੱਡੇ ਅਫਸਰ ਬਣਾ ਸਕੀਏ ਉਹ ਕਮੇਟੀ ਤੋਂ ਨਾ ਹੋਇਆ ਤੇ ਨਾ ਹੋ ਸਕਦਾ ਹੋਊਗਾ ਤੇ ਉਦੋਂ ਉਹ ਜਦੋਂ ਚੇਂਜ ਲਿਆਵੋਗੇ ਇੱਕ ਗਰੀਬ ਲੋੜਵੰਦਾ ਇਲਾਜ ਹੋਵੇ ਗੁਰੂ ਰਾਮ ਅਮਰਦਾਸ ਜੀ ਗੁਰੂ ਰਾਮਦਾਸ ਜੀ ਦੇ ਹਸਪੀਟਲ ਚੋਂ ਉਹ ਉਦੋਂ ਹੋ ਸਕਦਾ ਜਦੋਂ ਚੰਗੇ ਗੁਰਸਿੱਖਾਂ ਦੀ ਟੀਮ ਉਥੇ ਤੁਸੀਂ ਭੇਜੋਗੇ ਇੱਕ ਯਾਤਰੂ ਨੂੰ ਕਮਰਾ ਮਿਲੇ ਮੈਂ ਤੁਹਾਨੂੰ ਸੰਗਤ ਦੇ ਵਿੱਚ ਪੁੱਛਦਾ ਕਿ ਤੁਹਾਨੂੰ ਕਮਰੇ ਮਿਲਦੇ ਜਦੋਂ ਜਾਂਦੇ ਹਰਮੰਦਰ ਸਾਹਿਬ ਕੋਈ ਕਹਿ ਦੂਗਾ ਸਿੱਖ ਮਿਲਦੇ ਆ ਅਕਾਲੀ ਫੂਲਾ ਸਿੰਘ ਦੇ ਵੇੜੇ 'ਚ ਗੱਡੀਆਂ ਤੇ ਜੁੱਤੀ ਉਥੇ اتار ਕੇ ਪੈਦਲ ਜਾਂਦੀਆਂ ਸੰਤਾਂ ਬਾਥਰੂਮ ਤੱਕ ਵੀ ਮਿਲਦਾ ਅਸੀਂ ਸਾਧ ਸੰਗਤ ਦੀ ਬਰਬਾਦ ਹੋ ਰਹੀ ਹੈ ਪੈਸਾ ਤੁਹਾਡਾ ਦਸਵੰਧ ਦਸਮ ਪਾਤਸ਼ਾਹ ਦੇ ਨਾਂ ਦਾ ਗੁਰੂਆਂ ਦੇ ਨਾਂ ਦਾ ਤੇ ਖਾਂਦੇ ਨੇ ਸਾਡੇ ਲੀਡਰ ਤੇ ਰੁਲ ਗਏ ਸਾਡੇ ਗਰੀਬ ਬੱਚੇ ਜਿਨ੍ਹਾਂ ਦੇ ਵੱਡਿਆਂ ਬਡੇਰਿਆਂ ਨੇ ਖੂਨ ਡੋਲਿਆ ਗੁਰੂ ਸਾਹਿਬ ਜੀ ਦੇ ਮਿਸ਼ਨ ਲਈ ਉਹ ਬੱਚੇ ਅਜ ਨਕਲੀ ਗੁਰੂਆਂ ਦੇ ਡੇਰਿਆਂ ਦੀਆਂ ਰੌਣਕਾਂ ਵਧਾਉਂਦੇ ਨੇ ਸਾਨੂੰ ਸ਼ਰਮ ਆਉਣੀ ਚਾਹੀਦੀ